ਹਾਂਜੀ ਬੇਟਾ, ਅੱਜ ਤੁਸੀਂ ਧਿਆਨ ਦਿਓ, ਰੋਜ਼ ਦੇ ਟੌਪਿਕ ਨਾਲੋਂ ਅੱਜ ਕੁਝ ਚੇਂਜ ਹੈ, ਠੀਕ ਹੈ? ਤੁਹਾਨੂੰ ਇੱਕ ਰਕਮ ਦਿਖਾਈ ਜਾਊਗੀ ਤੇ ਤੁਸੀਂ ਉਸ ਰਕਮ ਨੂੰ ਦੱਸਣਾ ਹੈ ਕਿ ਕਿੰਨੀ ਹੈ। ਉਹ 1000 ਵਾਲੀ ਵੀ ਹੋ ਸਕਦੀ ਹੈ, 10,000 ਵਾਲੀ ਵੀ, 100 ਵਾਲੀ ਵੀ। ਹੱਸਣਾ ਨਹੀਂ। ਕਰ ਦਈਏ ਸਟਾਰਟ ਆਪਾਂ? ਹਾਂਜੀ। ਚਲੋ ਜੀ, ਹੈਂਡਸ ਅਪ ਕਰ ਲੈਣਾ। ਇਹ ਮੇਰੀ ਮਰਜ਼ੀ ਹੈ ਕਿ ਮੈਂ ਕਿਸ ਬੱਚੇ ਨੂੰ ਖੜਾ ਕਰਦੀ ਹਾਂ। ਸਿੱਧਾ ਕਰੋ ਮਨਜੋਤ। ਥੋੜਾ ਜਿਹਾ ਅੱਗੇ ਹੋ ਕੇ ਦਿਖਾਓ, ਜਿਹਨਾਂ ਨੂੰ ਪਿੱਛੇ ਵੀ ਨਹੀਂ ਦਿਖਦਾ। ਦਿਖ ਰਿਹਾ? ਇੱਧਰ ਵੀ ਦਿਖਾਇਓ ਮੈਨੂੰ। ਦੇਖੋ, ਇੱਕ ਦੂਜੇ ਨੂੰ ਨਾ ਦੱਸੋ। ਹਾਂਜੀ ਅਸ਼ਮਨ। ਬਾਕੀ ਨੀਚੇ ਕਰੋ ਹੱਥ, ਬਾਕੀ ਨੀਚੇ ਕਰੋ। ਕਿੰਨਾ ਦੱਸਿਆ? ਹਾਂਜੀ, ਦੱਸੋ, ਠੀਕ ਹੈ ਇਹਦਾ ਆਨਸਰ? ਹਾਂਜੀ। Very good. ਹਾਂਜੀ, ਨੈਕਸਟ ਦੇਖੋ ਰਕਮ। ਆਕਾਸ਼। ਹਾਂਜੀ ਆਕਾਸ਼, ਸਟੈਂਡ ਅਪ। ਆਕਾਸ਼, ਆਕਾਸ਼ ਦਾ ਨਾਮ ਲਿਆ ਮੈਂਨੇ। ਹਾਂਜੀ, ਹੋ ਇੰਗਲਿਸ਼ ਚ ਦੱਸ ਦਿਓ ਭਾਵੇਂ, ਦੇਖਾਂ। ਚਲੋ ਐ ਕਰੋ, ਰਣਵੀਰ, ਤੁਸੀਂ ਦੱਸੋਗੇ? ਚਲੋ ਖੜੇ ਹੋ। ਥੋੜਾ ਉੱਚੀ ਬੋਲੋ, ਠੀਕ ਦੱਸ ਰਹੇ ਹੋ। ਹਾਂ, ਮੈਨੂੰ ਸੁਣ ਨਹੀਂ ਰਿਹਾ ਬੇਟਾ। 13,000 ਕਿੰਨਾ ਬੋਲਿਆ? ਉਹਨੂੰ ਸਹੀ ਪਤਾ ਤਾਂ ਹੈ, ਫਿਰ ਬੋਲਦਾ ਕਿਉਂ ਨਹੀਂ? ਵੈਰੀ ਗੁੱਡ ਵੀ, 13,500। ਅਗਰ ਜਿਹੜਾ ਬੱਚਾ ਕਹਿੰਦਾ ਹੈ ਕਿ ਮੈਨੂੰ ਇੰਗਲਿਸ਼ 'ਚ ਬੋਲਣਾ ਹੈ, ਉਹ ਇੰਗਲਿਸ਼ 'ਚ ਕਿਵੇਂ ਬੋਲੂਗਾ ਉਹਨੂੰ? ਬੁੱਟੇ। ਆਕਾਸ਼, ਵਿੰਡੋ ਬੰਦ ਕਰ ਦਿਓ ਇੱਕ। ਆ ਕਰੋ ਵਿੰਡੋ ਬੰਦ। ਹਾਂਜੀ, ਇਹ ਮੈਂ ਕਰ ਦਿੰਨੀ ਹਾਂ। ਹਾਂਜੀ, 13,543 ਸੀ ਨਾ ਉਹ? 13,543। ਹਾਂਜੀ, ਨੈਕਸਟ ਰਕਮ ਆ ਗਈ ਹੈ ਤੁਹਾਡੀ। ਤੁਸੀਂ ਆਨਸਰ ਦੇਣਾ ਇਹਦਾ। ਹਾਂਜੀ ਹਰਜੋਤ, ਇੱਧਰ ਦਿਖਾਓ ਰਕਮ। ਮਨਜੋਤ, ਰਕਮ ਦਿਖਾਇਓ ਕਿੰਨੀ ਹੈ ਉਧਰ। ਹਾਂਜੀ, ਇੱਧਰ। ਹਾਂਜੀ, ਦੱਸੋ ਕਿੰਨਾ ਦੱਸੋ?
8573।
ਅਰੇ ਵਾਹ, ਠੀਕ ਹੈ, 8500। ਹਾਂਜੀ, ਜਲਦੀ। ਦੇਖੋ ਮਨਜੋਤ, ਲਵੇ ਕਰਦੇ ਉਹਨਾਂ ਦੇ ਜਿਨ੍ਹਾਂ ਨੂੰ ਨਹੀਂ ਦਿਖ ਰਿਹਾ।
ਅੱਛਾ ਕਿਰਨ, ਪੁੱਛੂੰਗੀ ਬੇਟਾ, ਪੁੱਛੂੰਗੀ ਸਭ ਨੂੰ।
83।
ਦੁਬਾਰਾ ਬੋਲੋ।
48 ਬੋਲਦੀ ਸੀ ਜੀ ਇਹ।
ਦਿਖਾ, ਬੋਲੋ। ਹਾਂਜੀ ਕਿਰਨ, ਬੋਲੋ ਕਿੰਨਾ ਹੈ, ਦਿਖਾ ਦੇ ਕਿਰਨ ਨੂੰ।
88,000।
ਕੋਈ ਨਾ, ਦੁਬਾਰਾ ਬੋਲਣ ਦੋ, ਧਿਆਨ ਨਾਲ ਬੋਲ ਕਿਰਨ।
48।
ਦੇਖ ਲਓ ਦੋਏ, ਦੇਖ ਲਓ। ਕੋਈ ਨਾ, ਕੋਈ ਨਾ, ਹਾਂ, ਧਿਆਨ ਨਾਲ ਬੋਲੋ ਕਿਰਨ।
38,583।
ਸਹੀ ਹੈ ਹੁਣ? 38,500। ਦੇਖੋ, ਮੇਰੀ ਗੱਲ ਸੁਣੋ, ਇਹਨੇ ਤਾਂ ਪੰਜ ਅੱਖਰਾਂ ਵਾਲੀ ਪੰਜ ਅੰਕੀ ਸੰਖਿਆ ਦੱਸੀ ਹੈ, ਦੱਸੀ ਹੈ ਨਾ? ਕਦੇ ਵੀ ਕੋਈ ਵੀ ਰਕਮ ਪੜ੍ਹਨੀ ਹੈ ਤਾਂ ਪਹਿਲਾਂ ਪਿਛਲੇ ਦੋ ਅੱਖਰ ਪੜ੍ਹਨੇ ਆ। ਪਹਿਲਾਂ ਪਿੱਛੇ ਕਿੰਨਾ ਆਇਆ ਸੀ? 83, ਹਨਾ? ਮੇਰੀ ਗੱਲ ਸੁਣੋ, ਪਹਿਲਾਂ 83 ਬੋਲ ਕੇ ਦੇਖਿਆ ਕਰੋ। ਜਦੋਂ ਤੁਹਾਨੂੰ ਪਤਾ ਲੱਗਿਆ 83, ਫੇਰ 583, 83, 583, 583 ਤੋਂ ਬਾਅਦ ਫੇਰ ਮੂਹਰੇ ਸੀ ਕਿੰਨਾ ਸੀ? 38, 38,583। ਐਵੇਂ ਬਣਾਇਆ ਕਰੋ ਰਕਮ। ਮੂਹਰਲੇ ਨੂੰ ਤੁਸੀਂ ਬੋਲ ਲੈਂਦੇ ਹੋ 38 ਨੂੰ, ਫਿਰ ਪਿੱਛੇ ਅੜਕ ਜਾਂਦੇ ਹੋ। ਹਾਂਜੀ, ਦਿਖਾਓ ਮਨਜੋਤ, ਕਿਹੜੀ ਰਕਮ ਹੈ ਬੇਟਾ? ਉਧਰ ਹੋ ਜਾ, ਉਧਰ। ਹਾਂ, ਹਾਂਜੀ, ਰਾਮ ਖੜੇ ਹੋ, ਬਾਕੀ ਬੈਠੋ। ਕਿੰਨਾ ਬੇਟਾ? ਇਹ ਨਾ ਮੇਰੇ ਫੋਨ ਤੱਕ ਤੇਰੀ ਆਵਾਜ਼ ਨਹੀਂ ਆਂਦੀ, ਇੰਨੀ ਉੱਚੀ ਬੋਲ ਕੇ ਦਿਖਾ। 500। ਹਾਂਜੀ, ਤੁਸੀਂ ਦੱਸੋ। ਹਰਜੋਤ। ਨਹੀਂ। ਅਰਸ਼। ਹਾਂ, ਕਿੰਨਾ? ਸਿਰਫ 5 ਸੀ। ਇਹ ਵੀ ਤਾਂ ਧਿਆਨ ਦਿਓ ਨਾ, 5 ਦੇ ਮੂਹਰੇ 0 ਹੈ, ਪਿੱਛੇ 0 ਨਹੀਂ ਹੈਗੀ, ਮੂਹਰੇ 0 ਹੈ, ਤਾਂ ਉਹ 5 ਹੀ ਰਹੂਗਾ। ਉੱਥੇ ਉਹਦਾ ਸਥਾਨ ਦੇਖਣਾ ਵੀ ਅੱਗੇ ਹੈ ਉਹ 5 ਕਿ ਪਿੱਛੇ ਹੈ, 0 ਦੇ ਅੱਗੇ ਹੈ ਕਿ ਪਿੱਛੇ ਹੈ। ਠੀਕ ਹੈ? ਹਾਂਜੀ ਮਨਜੋਤ, ਉੱਥੇ ਟੇਬਲ ਤੇ ਰੱਖ ਕੇ ਕੱਢਿਆ ਕਰੋ ਰਕਮ। ਹਾਂਜੀ, ਦਿਖਾਓ ਇੱਧਰ, ਇੱਥੇ ਦਿਖਾਓ। ਹਾਂਜੀ ਹਾਂਜੀ, ਬਾਕੀ ਬੈਠੋ। ਸੁਮਨ, ਤੁਸੀਂ ਖੜੇ ਹੋਣ ਨੂੰ ਕਿਹਨੇ ਕਿਹਾ? ਤੁਸੀਂ ਬਸ ਹੈਂਡਸ ਅਪ ਕਰ ਲਿਆ, ਬਸ ਠੀਕ ਹੈ ਨਾ? ਖੜੇ ਕਿਉਂ ਹੁੰਦੇ ਹੋ? ਸੁਮਨ, ਉੱਚੀ ਉੱਚੀ, ਸੁਣਿਆ ਨਹੀਂ।
ਹਾਂਜੀ, ਕਿੰਨਾ ਜਵਾਬ ਦਿੱਤਾ ਹੈ? ਇਹਨੂੰ ਵੀ ਕਿਵੇਂ ਪੜ੍ਹਨਾ ਸੀ? ਦੇਖੋ, ਦਿੱਤਾ ਤੁਸੀਂ ਠੀਕ ਹੈ ਜਵਾਬ, ਪਰ ਫਿਰ ਵੀ ਅਗਰ ਕਨਫਿਊਜ਼ ਨਹੀਂ ਹੋਣਾ ਤਾਂ ਪਹਿਲਾਂ ਕਿਵੇਂ ਪੜੋਗੇ ਤੁਸੀਂ ਇਹਨੂੰ? 99, ਪਹਿਲਾਂ 99, ਫਿਰ 999, ਫਿਰ
9, 5,
ਪੰਜ ਨਾ ਇਹ ਸੀ ਨਾ, 99999 ਐਵੇਂ ਬਣਦਾ ਸੀ।
ਮੈਡਮ ਜੀ।
ਉਧਰ ਦਿਖਾਓ, ਬਣਾਓ ਪਹਿਲਾਂ ਰਕਮ ਬਣਾ ਲਓ। ਕੋਈ ਨਾ, ਕੋਈ ਨਾ, ਕੋਈ ਨਾ, ਸੋਚੋ, ਬੈਠ ਜਾਓ, ਖੜੇ ਨਹੀਂ ਹੋਣਾ, ਬੈਠ। ਹਾਂ ਨਹੀਂ, ਬੈਠੋ। ਮੈਨੂੰ ਸਾਰੇ ਦਿਖਦੇ ਹੋ ਉਰੋਂ। ਹਾਂਜੀ, ਸਹਿਜ ਖੜੇ ਹੋ ਬੇਟਾ। ਕੋਈ ਗੱਲ ਨਹੀਂ, ਕੋਈ
91700।
ਦਿਖਾਏ ਮਨਜੋਤ ਇੱਧਰ। ਹਾਂ, 91700। ਤੁਹਾਨੂੰ ਕੀ ਕਿਹਾ ਸੀਗਾ ਮੈਨੇ? ਇਹ ਰਕਮ ਨੂੰ ਜੇ ਤੁਸੀਂ ਜੋੜਨਾ ਹੈ ਨਾ, ਤੁਸੀਂ ਕਨਫਿਊਜ਼ ਕੀਤੇ ਨਾ, ਪਹਿਲਾਂ ਪਿਛਲੇ ਦੋ ਅੱਖਰ ਦੇਖਿਆ ਕਰੋ। 59, 59 ਹੈ ਨਾ, 59। ਮੂਰਲਾ ਤਾਂ ਸੌਖਾ ਸੀ 91, ਉਹਦੀ ਪੜ੍ਹ ਲਿਆ ਤਾਂ ਪਿਛਲੇ ਤੇ ਅੜ ਗਏ। 59 ਕਿਵੇਂ ਪੜੋਗੇ? 59 59, ਫਿਰ 759, ਫਿਰ 91700 ਹਟ। ਉਹ ਪਿਛਲੇ ਤੇ ਅੜਕ ਜੰਨੇ ਹੋ ਤੁਸੀਂ, ਉਹ ਅੱਗੇ ਵਾਲਾ ਤਾਂ ਤੁਸੀਂ ਈਜ਼ੀਲੀ ਪੜ੍ਹ ਲੈਂਦੇ ਹੋ।
ਹਾਂਜੀ।
ਫਿਰ ਹਾਂਜੀ, ਕੱਢੋ ਨੈਕਸਟ। ਐਵੇਂ ਜਿਵੇਂ ਮੈਂ ਤਰੀਕਾ ਸਿਖਾ ਰਹੀ ਨਾ, ਉਵੇਂ ਜੋੜ ਲਿਆ ਕਰੋ ਉਸ ਰਕਮ ਨੂੰ।
ਪਹਿਲੇ ਦੋ ਅੱਖਰ।
ਹਾਂਜੀ, ਹੁਣ ਆਪਾਂ ਬਾਰੀ ਲੈਨੇ ਆ। ਪਹਿਲਾਂ ਤਾਂ ਐਂ ਦੱਸੋ ਕਿਹੜੇ ਕਿਹੜੇ ਬੱਚੇ ਦੀ ਰਹਿ ਗਈ?
ਮੇਰੀ।
ਹਾਂ, ਕੋਈ ਨਾ, ਮੈਂ ਪੁੱਛਦੀ ਆ ਉਹਨਾਂ ਤੋਂ ਹੀ ਪੁੱਛੂ ਪਹਿਲਾਂ ਹੁਣ ਜਿਹਦੀ ਬਾਰੀ ਰਹਿ ਗਈ।
ਕਾਟ ਬਾਈ ਤੋਂ ਪੁੱਛ ਲੈ।
ਹਾਂਜੀ, ਦੇਖ ਰਕਮ ਦੇਖੋ ਹੁਣ, ਰਕਮ ਦੇਖੋ ਇੱਧਰ, ਬੋਲਣਾ ਨਹੀਂ।
17 ਨਾ ਪਾ ਦੀ। ਸਾਲਾ ਜੀ।
ਹਾਂਜੀ ਹਨੀ।
11111।
ਹਾਂਜੀ, 11000, 11000, ਵੈਰੀ ਗੁੱਡ। ਹਾਂਜੀ, ਨੈਕਸਟ ਆਪਾਂ ਖੜਾ ਕਰਦੇ ਹਾਂ। ਦਿਖਾਓ ਰਕਮ ਮੈਨੂੰ, ਦਿਖਾਇਓ ਕਿੰਨੀ ਹੈ। ਉਧਰ ਕਰੋ, ਜੋੜੋ ਜੋੜੋ, ਕੋਈ ਨਾ, ਇਹਨੂੰ ਦਿਮਾਗ ਦੇ ਵਿੱਚ ਕਿਵੇਂ ਬੋਲੇ ਜਾਊਗਾ। ਹਾਂਜੀ, ਪਤਾ ਲੱਗ ਗਿਆ ਨਾ?
262 262।
ਚੁੱਪ, ਬੋਲਣਾ ਨਹੀਂ ਸੀ ਨਾ, ਬੋਲਣਾ ਤਾਂ ਹੈ ਹੀ ਨਹੀਂ ਸੀ। ਮੈਂ ਦੱਸੂਗੀ, ਮੈਂ ਜਿਸ ਬੱਚੇ ਨੂੰ ਖੜਾ ਕਰੂੰਗੀ ਉਹ ਬੋਲੂਗਾ। ਹਾਂਜੀ ਅਰਸ਼, ਖੜਾ ਹੋ।
5282।
ਦੇਖ ਲਓ, ਫੇਰ ਤਰੀਕਾ ਦੱਸਿਆ ਸੀ, ਇੱਕ ਤਰੀਕਾ ਦੱਸਿਆ ਸੀ ਇਹਨੂੰ ਬੋਲਣ ਦਾ ਰਕਮ ਤਰੀਕਾ ਦੱਸਿਆ ਸੀ ਨਾ। ਪਹਿਲਾਂ ਕੀ ਬੋਲੇਗਾ?
ਪੰਜ।
ਪਹਿਲਾਂ ਆਊਗਾ 62, ਫੇਰ
ਪੰਜ ਨੂੰ ਕੱਲਾ। ਦੋ।
ਦੋ ਨਹੀਂ, 262। ਫੇਰ ਦੇਖੋ, ਅੱਗੇ ਵਾਲੀ ਰਕਮ ਇਹਨੇ ਸੌਖੀ ਜੀ ਕਹਿਤੀ ਮੈਡਮ ਜੀ 5200, ਫਿਰ ਦੋ ਤੋਂ ਬਾਅਦ ਉਲਝ ਗਿਆ, 62 ਨੂੰ ਕੁਝ ਹੋਰ ਕਹਿਤਾ, 82 ਕਹਿਤਾ। ਹਾਂ, ਹਾਂਜੀ, ਹੁਣ ਦੇਖੋ, ਹਾਂ ਬਸ ਇਹੀ ਕਰ ਦੋ। ਹਾਂਜੀ, ਇਹੀ ਕਰ ਦੋ। ਹਾਂਜੀ, ਖੜੀ ਹੋ ਜਾ ਕਮਲ, ਕਮਲ ਖੜੀ ਹੋ।
5762।
ਪਤਾ ਇਹ ਕਿਉਂ ਮੈਂ ਬੋਲਣਾ ਸਿਖਾ ਰਹੀ ਹਾਂ ਤੁਹਾਨੂੰ? ਐਵੇਂ ਦੇ ਸਵਾਲ ਆਣਗੇ, ਉਹਨੂੰ ਤੁਸੀਂ ਲਿਖਣਾ ਵੀ ਹੋਊਗਾ।
ਅੰਕਾਂ ਵਿੱਚ ਹੀ।
ਹਾਂ, ਸ਼ਬਦਾਂ ਵਿੱਚ ਲਿਖਣਾ ਹੋਊਗਾ। ਹਾਂ, ਜੇ ਤੁਸੀਂ ਬੋਲੋਗੇ ਸਹੀ ਫਿਰ ਤੁਸੀਂ ਲਿਖੋਗੇ। ਠੀਕ ਹੈ? 5762। ਹਾਂਜੀ, ਬੋਲਣਾ ਨਹੀਂ। ਦੇਖੋ, ਉੱਥੇ ਬੈਠੇ ਕਿਉਂ ਬੋਲਦੇ ਹੋ? ਗੁਰਨੂਰ, ਤੁਸੀਂ ਕੀ ਕਰਨ ਗਏ ਉੱਥੇ? ਹਾਂਜੀ ਆਕਾਸ਼।
ਮੈਮ, 15262। ਹਾਂਜੀ।
ਕਿੰਨੇ ਬੇਟਾ? Very good. 15200, 15262। ਨਹੀਂ। ਹਾਂਜੀ ਮਣੀ, ਤੁਹਾਡੀ ਵਾਰੀ ਆ ਗਈ। ਬਾਕੀ ਕੋਈ ਨਹੀਂ ਬੋਲੂ, ਬਾਕੀ ਕੋਈ ਵੀ ਨਹੀਂ ਬੋਲੂਗਾ। ਹਾਂਜੀ ਮਣੀ, ਸਟੈਂਡ ਅਪ।
30282।
30200। ਇੱਥੋਂ ਤੁਹਾਨੂੰ ਪਤਾ ਲੱਗ ਰਿਹਾ ਨਾ, ਜਿਹੜੀ ਚਾਰ ਅੰਕੀ ਰਕਮ ਹੈ ਜਿਹੜੀ, ਉਹਦੇ ਵਿੱਚ ਕਿਵੇਂ ਬੋਲਿਆ ਜਾਊਗਾ, ਔਰ ਪੰਜ ਅੰਕੀ ਰਕਮ ਹੈ ਜੋ ਅੱਖਰ ਸ਼ਬਦ ਇਹ ਬਣ ਰਹੀ ਹੈ ਤੁਹਾਡੀ ਸੰਖਿਆ, ਉਹ ਕਿਵੇਂ ਬੋਲੀ ਜਾਊਗੀ, ਪਤਾ ਲੱਗ ਰਹੀ ਹੈ ਨਾ ਤੁਹਾਨੂੰ? ਉਹ ਅਗਲੇ ਦੋ ਅੱਖਰ ਇਕੱਠੇ ਬੋਲੇ ਜਾ ਰਹੇ ਨੇ।
ਹਾਂਜੀ, ਦਿਖਾਈ।
ਮੈਂ ਸਾਡੀ ਵਾਰ।
ਹਾਂਜੀ, ਖੜੀ ਹੋ।
31999। ਹਾਂਜੀ।
31900, very good.
ਮੈਡਮ ਜੀ। ਮੈਡਮ ਜੀ। ਮੈਡਮ ਜੀ, ਕੱਟੀ ਨਹੀਂ ਆਈ ਜੀ।
ਹਾਂਜੀ।
ਮੈਡਮ ਜੀ।
ਸੁਖਦੀਪ, ਤੁਹਾਡੀ ਵਾਰੀ ਆਈ ਸੀ ਬੇਟਾ? ਹੋ, ਖੜੇ ਹੋ, ਦੱਸੋ।
61490। ਹਾਂਜੀ।
ਇਹਨੂੰ ਫਾਸਟ ਬੋਲ ਹੁਣ, ਫਾਸਟ ਬੋਲ, ਦਿਖਾ ਦੁਬਾਰਾ ਤੋਂ।
91 ਜੀ, 91 ਜੀ, 91 ਬੋਲਦਾ ਜੀ।
ਹਾਂਜੀ, ਬੋਲੋ, ਦੁਬਾਰਾ ਬੋਲੋ ਜਲਦੀ।
61490।
ਹਾਂ, 61400, ਵੈਰੀ ਗੁੱਡ। ਨੈਕਸਟ।
ਸੱਤ ਪੁੱਛੇ ਜੀ, ਸੱਤ ਪੁੱਛ ਲਈ, ਸੱਤ ਪੁੱਛ ਲਈ, ਸਾਨੂੰ ਪੁੱਛਿਆ ਨਹੀਂ।
ਪੁੱਛੂੰਗੀ ਬੇਟਾ, ਪੁੱਛੂੰਗੀ, ਸਾਰਿਆਂ ਦੀ ਵਾਰੀ ਆਊਗੀ, ਐ ਨਹੀਂ। ਕੋਈ ਨਾ, ਔਖਾ ਵੀ ਪੁੱਛੂ। ਉਰੇ ਛੀਕਾ ਨਾ ਆਇਆ, ਲੈ ਛੀਕਾ ਨਾ ਆਇਆ। ਹਾਂਜੀ, ਹੁਣ ਤੁਹਾਡੇ ਕੋਲ ਰਕਮ ਆ ਰਹੀ ਹੈ, ਜਿਹੜਾ ਬੱਚਾ ਇਹਨੂੰ ਦੱਸ ਦੂ। ਧਿਆਨ ਨਾਲ, ਬੋਲਣਾ ਨਹੀਂ ਪਹਿਲਾਂ। ਮੰਜੋ ਤੇ ਇੱਧਰ ਵੀ ਰਕਮ ਵੀ ਦਿਖਾਓ। ਹਾਂ, ਇੱਧਰ ਹੁਣ ਦਿਖਾਓ।
ਮੈਡਮ ਜੀ, ਮੈਡਮ ਜੀ, ਮੈਂ ਦੱਸ ਜੀ। ਮੈਡਮ ਜੀ।
ਪਹਿਲਾਂ ਇਹ ਦੱਸੋ, ਸੌਖੀ ਹੈ ਕਿ ਔਖੀ ਹੈ?
ਸੌਖੀ ਹੈ ਜੀ।
ਬੁੱਟੇ, ਤੇਰੀ ਵਾਰੀ ਆਈ ਨਹੀਂ? ਹਾਂਜੀ, ਦੱਸੋ ਕਿੰਨੀ?
69079।
ਮੈਨੂੰ ਲੱਗਦਾ ਗਲਤ ਹੈ।
ਹਾਂਜੀ, ਹਾਂਜੀ।
ਹੈ ਗੁਰਨੂਰ?
6981।
ਓਏ। ਹਾਂਜੀ, ਕਿਰਨ।
69081। ਹਾਂਜੀ, 81 ਬੋਲਦਾ ਜੀ।
ਓਕੇ।
ਮੈਡਮ ਜੀ।
ਹਾਂਜੀ, ਮਣੀ।
6979।
ਅੱਛਾ, ਤੁਸੀਂ ਦੱਸੋ ਲਵਪ੍ਰੀਤ।
ਪੰਜ ਅੱਖਰੀ ਉਹ। 5900।
ਦੇਖਦੇ ਹਾਂ ਕਿਹਦੀ ਗਲਤੀ, ਹਾਲੇ ਪਤਾ ਨਹੀਂ। ਚੁੱਪ ਹੋ ਜਾ। ਹਾਂਜੀ, ਬੈਠੋ। ਰਣਵੀਰ।
ਅੱਛਾ ਜੀ, ਹਨੀ?
69979।
6979। ਓਕੇ, ਹਾਂਜੀ ਏਕਮ?
69079।
ਹੁਣ ਇੱਕ ਬੂਟਾ ਖੜਾ ਹੋ, ਰਣਵੀਰ ਔਰ ਏਕਮ, ਸਿਰਫ ਇਹ ਤਿੰਨਾਂ ਨੇ ਜਵਾਬ ਸਹੀ ਦਿੱਤਾ। ਕਿਰਨ, ਤੁਹਾਡਾ ਵੀ ਗਲਤ ਸੀ ਜਵਾਬ, ਹਨੀ ਤੁਹਾਡਾ ਵੀ ਗਲਤ ਸੀ, ਗੁਰਨੂਰ ਦਾ ਗਲਤ ਸੀ, ਤੇਰਾ ਵੀ ਗਲਤ ਸੀ। ਪਹਿਲੀ ਗੱਲ ਤਾਂ ਤੁਹਾਨੂੰ 69, 79, 99 ਦੇ ਵਿੱਚ ਕਨਫਿਊਜ਼ਨ ਹੋ ਰਹੀ ਹੈ।
ਹੋਰ ਪੁੱਛੇ ਜੀ। ਬਸ ਜੀ।
ਜਿਹੜਾ 7 9 ਹੁੰਦਾ ਹੈ, 7 ਤੇ 9, 70 9 ਕੀ ਬਣਦਾ ਉਹ?
69।
ਨਹੀਂ।
79।
ਔਰ 60 9?
69।
ਫੇਰ?
69 70।
70 9 ਵੀ 69 ਬਣਾਤਾ, 60 9 ਵੀ 69 ਬਣਾਈ ਜਾ ਰਹੇ ਹੋ।
69 70।
ਹਾਂਜੀ, ਨੈਕਸਟ ਰਕਮ।
ਅੱਛਾ, ਮੈਂ ਥੱਕ ਗਈ।
ਦੇਖਦੇ ਹਾਂ ਲਾਸਟ ਕੌਣ ਦੱਸਦਾ ਹੁਣ।
ਮੈਡਮ ਜੀ, ਮੈਡਮ ਜੀ, ਮੈਡਮ ਜੀ।
ਦਿਖਾਓ ਇੱਧਰ। ਓਕੇ, ਆਪਾਂ ਪੁੱਛਦੇ ਆ, ਕਮਲ ਤੋਂ ਪੁੱਛਦੇ ਆ।
1 ਲੱਖ ਦੀ।
ਖੜੇ ਹੋ ਕੇ ਦੱਸੋ, ਖੜੇ ਹੋ। ਕਿੰਨਾ ਹੈ? ਧਿਆਨ ਦੇ।
ਮੈਡਮ ਜੀ, ਮੈਂ ਦੱਸਾਂ ਜੀ। ਮੈਡਮ ਜੀ।
ਦੱਸੋ।
ਅਸੀਂ ਦੱਸੀਏ
ਜਿਹੜੀ ਪੰਜ ਅੰਕੀ ਸੰਖਿਆ ਹੈ, ਉਹ ਚ 1 ਲੱਖ ਨਹੀਂ ਬੋਲਿਆ ਜਾਂਦਾ ਪੰਜ ਅੰਕੀ ਸੰਖਿਆ ਦੇ ਵਿੱਚ।
ਦੱਸਾਂ ਜੀ।
ਹਾਂਜੀ ਹੁਸਨ?
ਹਾਂਜੀ।
ਹਾਂਜੀ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਤਾਂ 10,000 ਬਣ ਰਹੇ। ਕਿੰਨਾ ਬਣ ਰਿਹਾ? ਹਾਂ।